ਸ਼ਹਿਰ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਵੱਡੀ ਖਬਰ ਆ ਰਹੀ ਹੈ Trident ਸਮੂਹ ਨੂੰ ਲੈ ਕੇ। ਦੱਸਿਆ ਜਾ ਰਿਹਾ ਹੈ ਕਿ Trident ਸਮੂਹ ਦੇ ਮੁਖੀ ਅਤੇ ਹਾਲ ਹੀ ਦੇ ਵਿੱਚ ਰਾਜ ਸਭਾ ਐਮਪੀ ਚੁਣੇ ਗਏ ਰਜਿੰਦਰ ਗੁਪਤਾ, ਉਹਨਾਂ ਦੇ ਬੇਟੇ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋ ਗਿਆ ਤੇ ਜਿਸ ਵਿੱਚ ਉਹ ਬਾਲ-ਬਾਲ ਬਚੇ। ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਦੇਰ ਰਾਤ, ਦੇਰ ਸ਼ਾਮ ਅਭਿਸ਼ੇਕ ਗੁਪਤਾ, ਜਿਹੜੇ ਕਿ ਦਿੱਲੀ ਤੋਂ ਲੁਧਿਆਣਾ ਆਪਣੇ ਘਰ ਵਾਪਸ ਆ ਰਹੇ ਸੀ, ਰਾਜਪੁਰਾ ਜੀਟੀ ਰੋਡ ਤੇ ਉਹਨਾਂ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੀ ਵਜ੍ਹਾ ਗੱਡੀਆਂ ਦੇ ਵੱਲੋਂ ਅਚਾਨਕ ਬ੍ਰੇਕ ਲਗਾਉਣਾ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਅਭਿਸ਼ੇਕ ਗੁਪਤਾ ਦੀ ਗੱਡੀ, ਐਸਯੂਵੀ ਗੱਡੀ ਦੇ ਅੱਗੇ ਚੱਲ ਰਹੀ ਗੱਡੀ ਵੱਲੋਂ ਅਚਾਨਕ ਬ੍ਰੇਕ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਇਹਨਾਂ ਦੀ ਗੱਡੀ ਵੱਲੋਂ ਵੀ ਬ੍ਰੇਕ ਮਾਰੀ ਗਈ, ਪਰ ਪਿੱਛੋਂ ਆ ਰਹੀ ਗੱਡੀਆਂ ਵੱਲੋਂ ਇਹਨਾਂ ਦੀ ਗੱਡੀ ਦੇ ਵਿੱਚ ਆ ਕੇ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਇਹ ਐਕਸੀਡੈਂਟ ਵਾਪਰਿਆ। ਐਕਸੀਡੈਂਟ ਦੇ ਵਿੱਚ ਹਾਲਾਂਕਿ ਕੋਈ ਕਿਸੇ ਨੂੰ ਵੀ ਬਹੁਤ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਤੇ ਉਸ ਤੋਂ ਬਾਅਦ ਐਕਸੀਡੈਂਟ ਦੀ ਖਬਰ ਮਿਲਦੇ ਹੀ ਰਾਜਪੁਰਾ ਦੀ ਪੂਰੀ ਐਡਮਿਨਿਸਟ੍ਰੇਸ਼ਨ ਮੌਕੇ ਤੇ ਪਹੁੰਚ ਗਈ ਔਰ ਉਹਨਾਂ ਨੇ ਸਿਚੁਏਸ਼ਨ ਨੂੰ ਹੈਂਡਲ ਕੀਤਾ ਅਤੇ ਅਭਿਸ਼ੇਕ ਗੁਪਤਾ ਨੂੰ ਲੁਧਿਆਣਾ ਲਈ ਰਵਾਨਾ ਕੀਤਾ। ਲੁਧਿਆਣਾ ਪਹੁੰਚਦੇ ਹੀ ਅਭਿਸ਼ੇਕ ਗੁਪਤਾ ਨੂੰ ਡੀਐਮਸੀ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਸਾਰਾ ਮੈਡੀਕਲ ਚੈੱਕਅਪ ਕਰਾਇਆ ਗਿਆ, ਜਿਸ ਵਿੱਚ ਉਹਨਾਂ ਨੂੰ ਤੰਦਰੁਸਤ ਹੋਣ ਦੀ ਤੇ ਕਿਸੇ ਪ੍ਰਕਾਰ ਦੀ ਕੋਈ ਸੱਟ ਲੱਗਣ ਦੀ ਖਬਰ ਨਹੀਂ ਆਈ ਤੇ ਜਿਸ ਤੋਂ ਬਾਅਦ ਅਭਿਸ਼ੇਕ ਗੁਪਤਾ ਜਿਹੜਾ ਹੈ ਆਪਣੇ ਘਰ ਪਹੁੰਚ ਗਏ, ਪਰਿਵਾਰ ਦੇ ਕੋਲ ਪਹੁੰਚ ਗਏ, ਜਿਸ ਤੋਂ ਬਾਅਦ ਪਰਿਵਾਰ ਨੇ ਵੀ ਸੁੱਖ ਦਾ ਸਾਹ ਲਿਆ। ਤੇ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਅਭਿਸ਼ੇਕ ਜਿਹੜੀ ਹੈਗੀ ਹੈ ਗੁਪਤਾ, ਉਹਨਾਂ ਦੀ ਗੱਡੀ ਨੂੰ ਅੱਗੇ ਤੇ ਪਿੱਛੇ ਦੋਨੋਂ ਪਾਸੇ ਕਾਫੀ, ਉਹਨਾਂ ਦੀ ਜਦੋਂ ਤਸਵੀਰਾਂ ਆਈਆਂ ਤੇ ਕਾਫੀ ਡੈਮੇਜ ਹੋਈ ਹੈ। ਔਰ ਦੱਸ ਦਈਏ ਕਿ ਅਭਿਸ਼ੇਕ ਗੁਪਤਾ ਰਜਿੰਦਰ ਗੁਪਤਾ ਦੇ ਬੇਟੇ ਹੋਣ ਦੇ ਨਾਲ ਨਾਲ ਸੀਆਈਆਈ ਪੰਜਾਬ ਦੇ ਸਾਬਕਾ ਚੇਅਰਮੈਨ ਵੀ ਨੇ ਤੇ ਮੌਜੂਦਾ ਤੌਰ ਤੇ ਉਹ Trident ਦੇ ਮਾਰਕੀਟਿੰਗ ਐਂਡ ਬਹੁਤ ਸਾਰੇ ਡਿਪਾਰਟਮੈਂਟਾਂ ਨੂੰ ਜਿਹੜਾ ਹੈ ਉਹਨਾਂ ਦੀ ਮੈਨੇਜਮੈਂਟ ਨੂੰ ਦੇਖ ਰਹੇ ਨੇ। ਇਸ।